ਜੀ, ਮੈਂ ਜੀ ਟੋਲ ਪਲਾਜ਼ੇ ਵਾਲੀ ਗੱਲ ਕਰ ਰਿਹਾ ਸੀਗਾ, ਉਹਦੇ 'ਚ ਕੋਈ ਰਾਹਤ ਮਿਲ ਸਕਦੀ ਲੋਕਾਂ ਨੂੰ ਜਾਂ ਕੀ ਉਹਦੇ ਵਿੱਚ ਹੋਣਾ ਅੱਗੇ?
ਦੇਖੋ, ਰਾਹਤ ਪਤਾ ਨਹੀਂ ਮਿਲੇਗੀ ਕਿ ਨਹੀਂ ਮਿਲੇਗੀ। ਹਾਲੇ ਜਿਹੜੀ ਨਵੀਂ ਟੋਲ ਪਾਲਿਸੀ ਆ, ਉਹਨੇ ਸ਼ਕਲ ਅਖਤਿਆਰ ਕਰਨੀ ਆ।
ਹੂੰ।
ਇਹ ਤੇ ਹੁਣ ਜਦੋਂ ਮਤਲਬ ਕੋਈ ਫਿਰ ਗੱਲ ਆ ਗਈ ਨਾ ਡਰਾਫਟਿੰਗ ਤੇ, ਜਦੋਂ ਡਰਾਫਟਿੰਗ ਹੁੰਦੀ ਆ, ਬਿੱਲ ਹੈ ਜਾਂ ਕੋਈ ਪਾਲਿਸੀ ਹੈ, ਤਾਂ ਉਹਦਾ ਜਿਹੜਾ ਖਰੜਾ ਹੁੰਦਾ ਉਹਦੇ ਕੁਝ ਅੰਸ਼ ਜਿਹੜੇ ਆ ਉਹ ਡਿਸਕੋਰਸ ਦੇ ਵਿੱਚ ਆਉਂਦੇ ਆ, ਲੋਕ ਦੇਖਦੇ ਆ ਕਿ ਇਹਦਾ ਕੀ ਫਾਇਦਾ ਹੋ ਸਕਦਾ, ਇਹਦਾ ਕੀ ਨੁਕਸਾਨ ਹੋ ਸਕਦਾ।
ਹੂੰ। ਜੀ।
ਦੇਖੋ, ਪਹਿਲਾਂ ਇਹ ਲਿਆਉਣਾ ਚਾਹੁੰਦੇ ਸੀਗੇ ਕਿ ਲਾਈਫ ਟਾਈਮ ਦੇ ਦਿੱਤਾ ਜਾਵੇ ਇੱਕ ਤਰ੍ਹਾਂ ਨਾਲ, ਜਿਵੇਂ ਆਪਾਂ ਕੋਈ ਬੱਸ ਪਾਸ ਬਣਾਉਂਦੇ ਆ ਜਾਂ ਕੁਝ ਵੀ ਇਦਾਂ ਦਾ, ਕਿ ਬਈ ਪਰਮਾਨੈਂਟਲੀ ਦੇ ਦਿੱਤਾ ਜਾਵੇ ਕਿ ਕੋਈ ਤੀਹ ਚਾਲੀ ਹਜ਼ਾਰ ਰੁਪਈਆ ਲਓ ਤਾਂ ਉਹ ਲਾਈਫ ਟਾਈਮ ਦਾ ਬਣ ਜਾਏਗਾ।
ਹੂੰ। ਜੀ। ਹੂੰ।
ਪਰ ਹੁਣ ਕਿਉਂਕਿ ਲਾਈਫ ਟਾਈਮ ਦਾ ਤਾਂ ਤੁਹਾਨੂੰ ਪਤਾ ਹੀ ਆ, ਗੱਡੀ ਕੋਈ ਰਹਿੰਦੀ ਨਹੀਂ ਲਾਈਫ ਟਾਈਮ, ਤਾਂ ਫਿਰ ਬਦਲਣਾ ਪਊਗਾ ਸਾਰਾ ਸਿਸਟਮ, ਤੁਹਾਨੂੰ ਪਤਾ ਹੀ ਹੈ।
ਬਿਲਕੁਲ। ਹੂੰ ਹੂੰ।
ਇਹਨਾਂ ਨੇ ਉਹ ਖਿਆਲ ਛੱਡ ਦਿੱਤਾ।
ਜੀ।
ਹੁਣ ਇਹ ਸਾਲਾਨਾ ਕਹਿੰਦੇ ਆ ਕਿ ਅਸੀਂ ਬਈ ਪਾਸ ਸਹੂਲੀਅਤ ਦੇ ਸਕਦੇ ਆ, ਤੇ ਉਹਦੇ 'ਚ ਜਿੰਨਾ ਕੁ ਮੈਂ ਸਮਝਿਆ ਕਾਹਲੀ ਕਾਹਲੀ 'ਚ, ਤੁਹਾਨੂੰ ਪਤਾ ਬਿਜਲੀ ਬੱਤੀ ਹੈ ਨਹੀਂ ਗੀ,
ਹੂੰ। ਹੂੰ ਹੂੰ, ਬਿਲਕੁਲ।
ਵੈਸੇ ਹੀ ਆਪਣਾ ਤਾਂ ਸੇਕ ਨਿਕਲ ਰਿਹਾ, ਤਾਂ ਕਾਹਲੀ 'ਚ ਜਿੰਨਾ ਕੁ ਮੈਂ ਸਮਝਿਆ, ਇਹ ਨਹੀਂ ਹੈ ਕਿ ਤਿੰਨ ਹਜ਼ਾਰ ਰੁਪਈਆ ਤੁਸੀਂ ਦੇ ਕੇ ਤੇ ਟੋਲ ਪਲਾਜ਼ਿਆਂ ਦਾ ਪਾਸ ਬਣਾ ਲਿਆ ਤੇ ਮੁੜ ਕੇ ਇਧਰੋਂ ਮਲੋਟੋਂ ਚੱਲ ਚੰਡੀਗੜ੍ਹ ਤੇ ਚੰਡੀਗੜ੍ਹੋਂ ਚੱਲ ਮਲੋਟ, ਕਿ ਹਫ਼ਤੇ ਦੇ ਪੰਜ ਪੰਜ ਗੇੜੇ ਵੀ ਭਾਵੇਂ ਲਾਈ ਚੱਲਿਓ, ਕਿਉਂਕਿ ਜੇ ਅਪ ਡਾਊਨ ਕਰੀਏ ਤੇ ਅੱਠ ਸੌ ਟੋਲ ਪਲਾਜ਼ਾ ਦਾ ਬਣਦਾ ਹੈ, ਠੀਕ ਹੈ ਨਾ ਜੀ।
ਹੂੰ ਹੂੰ। ਹੂੰ। ਪੈਂਦਾ ਜੀ। ਹੂੰ।
ਤੇ ਆਪਾਂ ਕਹੀਏ ਕਿ ਬਾਈ ਇਹ ਅੱਠ ਸੌ ਤਾਂ ਇੱਕ ਗੇੜੇ ਦਾ ਹੀ ਆ ਤੇ ਸਾਲ 'ਚ ਤੇ ਆਪਾਂ ਵਾਧੂ ਲਾ ਲਾਂਗੇ।
ਹੂੰ।
ਅਜਿਹਾ ਨਹੀਂ ਹੈ ਜਿੰਨਾ ਕੁ ਮੈਂ ਸਮਝਿਆ ਕਿ ਤਿੰਨ ਹਜ਼ਾਰ ਦੇ ਕੇ ਤੇ ਤੁਸੀਂ ਪਾਰ ਹੋ ਗਏ।
ਹੂੰ।
ਨਹੀਂ, ਤਿੰਨ ਹਜ਼ਾਰ ਦੇ ਕੇ ਤੁਹਾਨੂੰ ਇੱਕ ਸਹੂਲੀਅਤ ਮਿਲਣੀ ਹੈ ਕਿ ਕਿਲੋਮੀਟਰ ਦੇ ਹਿਸਾਬ ਨਾਲ ਤੁਹਾਡਾ ਟੋਲ ਹੈ ਜਿਹੜਾ ਉਹ ਬਣੇਗਾ।
ਹੂੰ।
ਮਸਲਨ ਜਿੱਦਾਂ ਇਹ ਇੱਕ ਐਵਰੇਜ ਕੱਢ ਰਹੇ ਆ ਕਿ ਇੱਕ ਸੌ ਕਿਲੋਮੀਟਰ ਤੇ ਪੰਜਾਹ ਰੁਪਈਏ ਜਿਹੜੇ ਉਹ ਖਰਚ ਹੋਣਗੇ।
ਜੀ।
ਪਾਸ ਵਾਲਾ ਮਤਲਬ ਤਿੰਨ ਹਜ਼ਾਰ ਲੈ ਲਿਆ, ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਇੱਕ ਸਹੂਲਤ ਦੇ ਦਿੱਤੀ ਕਿ ਮਿੱਤਰਾ ਸੌ ਕਿਲੋਮੀਟਰ ਦਾ ਤੇਰਾ ਅਪ ਡਾਊਨ ਹੈ ਤਾਂ ਉਹਦਾ ਪੰਜਾਹ ਰੁਪਏ ਕਹਿ ਲਓ ਕਿ ਐਵਰੇਜ ਖਰਚਾ ਹੋ ਗਿਆ।
ਹੂੰ। ਹੂੰ। ਜੀ। ਹੂੰ।
ਵੈਸੇ ਤੇ ਇੰਡੀਆ 'ਚ ਟੋਲ ਪਲਾਜ਼ੇ ਜਿਹੜੇ ਚੱਕੇ ਜਾਣੇ ਆ ਆਉਣ ਵਾਲੇ ਸਮੇਂ 'ਚ, ਸੈਟਲਾਈਟ ਦੇ ਨਾਲ ਹੀ ਉਹ ਕੰਮ ਜੋੜ ਦੇਣਗੇ, ਸਾਰਾ ਕੁਝ ਹੋਏਗਾ। ਤਾਂ ਗੱਲ ਇਹ ਆ ਕਿ ਟੋਲ ਦਾ ਮਾਮਲਾ ਜਿਹੜਾ ਨਾ ਉਹ ਇੱਥੇ ਕਲੀਅਰ ਕਰ ਲੈਣਾ ਚਾਹੀਦਾ ਕਿ ਇਹ ਨਹੀਂ ਹੈ ਕਿ ਤਿੰਨ, ਅਸੀਂ ਵੀ ਬੜਾ ਖੁਸ਼ ਹੋ ਰਹੇ ਸੀ, ਮੈਂ ਕਿਹਾ ਯਾਰ ਤਿੰਨ ਹਜ਼ਾਰ ਰੁਪਇਆ, ਕਿ ਤਿੰਨ ਹਜ਼ਾਰ ਰੁਪਈਆ ਦੇ ਕੇ ਤੁਸੀਂ ਇੱਕ ਸਾਲ ਦਾ ਬਣਾ ਲਓ ਤੇ ਉਹ ਤੇ ਮਹੀਨੇ 'ਚ ਹੀ ਨਿਕਲ ਆਉਣਾ, ਜਿਹਦੇ ਦੋ ਗੇੜੇ 'ਚ ਆਪਣੇ ਜਿਵੇਂ ਤਿੰਨ ਚਾਰ ਸੌ ਕਿਲੋਮੀਟਰ ਤੋਂ ਆਪਾਂ ਜਾਂਦੇ ਆ, ਚੰਡੀਗੜ੍ਹ ਜਾਂਦੇ ਆ ਜਾਂ ਦਿੱਲੀ ਜਾਂਦੇ ਆ, ਤਾਂ ਇਹ ਲਾਗੂ ਸਾਰਿਆਂ ਵਾਸਤੇ ਹੋਏਗਾ।
ਹੂੰ। ਜੀ। ਆਹੋ, ਬਿਲਕੁਲ। ਹੂੰ। ਨਿਕਲ ਆਉਂਦਾ। ਜੀ। ਹੂੰ।
ਯਾਨੀ ਚਾਹੇ ਐਕਸਪ੍ਰੈਸ ਵੇ ਆ, ਚਾਹੇ ਇਹ ਤੁਹਾਡੇ ਹੈਗੇ ਨੇ ਕੌਮੀ ਸ਼ਾਹਰਾਹ, ਚਾਹੇ ਉਹ ਰਾਜ ਦੇ ਹੈਗੇ ਨੇ ਹਾਈਵੇ, ਰਾਜ ਸਰਕਾਰ ਦੇ ਜਿਹੜੇ ਸਟੇਟ ਹਾਈਵੇ ਆਪਾਂ ਕਹਿੰਦੇ ਆ, ਲਾਗੂ ਉਹ ਸਾਰਿਆਂ ਤੇ ਹੋਏਗਾ।
ਜੀ। ਹੂੰ ਹੂੰ। ਹੂੰ।
ਪਰ ਮੈਂ ਜਿਵੇਂ ਕਿਹਾ ਕਿ ਉਹ ਇਕੱਲਾ ਇਹ ਨਹੀਂ ਹੈ ਕਿ ਤਿੰਨ ਹਜ਼ਾਰ ਦਿਓ ਤੇ ਮੁੜ ਕੇ ਤੁਸੀਂ ਸਾਲ ਹਾਰਨ ਮਾਰਦੇ ਜਾਓਗੇ, ਨਹੀਂ, ਉਹ ਕਿਲੋਮੀਟਰ ਸਕੀਮ ਆ ਜਾਏਗੀ ਉਹਦੇ ਉੱਤੇ ਗਾਂਹ ਜਾ ਕੇ ਜੀ।
ਹੂੰ, ਏਦਾਂ ਨਹੀਂ, ਬਿਲਕੁਲ। ਜੀ ਜੀ। ਹੂੰ, ਬਿਲਕੁਲ ਬਿਲਕੁਲ। ਕੁਝ ਮਿੱਤਰ ਕਹਿ ਰਹੇ ਨੇ ਕਿ ਕੇਂਦਰ ਨੇ ਜੋ ਧਰਨੇ ਕਰਕੇ ਕਹਿੰਦੇ ਟੋਲ ਦਾ ਨੁਕਸਾਨ ਹੋਇਆ, ਉਹਦੇ ਪੈਸੇ ਪੰਜਾਬ ਤੋਂ ਮੰਗ ਰਹੇ ਨੇ, ਗ੍ਰੈਪੀ ਜੀ ਦੱਸ ਰਹੇ ਨੇ। ਪਰ ਚਲੋ ਉਹ ਤੇ ਜਿਹੜਾ ਸਿਸਟਮ ਹੈ, ਇਹ ਸੱਚੀ ਭੰਬਲ ਭੂਸੇ 'ਚ ਪਾਉਣ ਵਾਲਾ ਸਿਸਟਮ ਸੀਗਾ।
ਅੱਜ ਦੇਖੋ ਉਹ ਸੋਲਾਂ ਸੌ ਅਠੱਤੀ ਕਰੋੜ ਰੁਪਈਏ ਦਾ ਲਾਸ ਹੋਇਆ ਸੀਗਾ। ਸੋਲਾਂ ਸੌ ਅਠੱਤੀ ਕਰੋੜ ਰੁਪਈਆ ਜਿਹੜਾ ਉਹ ਕਿਤੇ ਨਾ ਕਿਤੇ ਹੁਣ ਪੰਜਾਬ ਵੱਲ ਕੱਢੀ ਫਿਰਦੇ ਆ ਜਾਂ ਕੱਢਣ ਦਾ ਯਤਨ ਕਰ ਰਹੇ ਆ, ਤੇ ਐਸਾ ਨਹੀਂ ਹੋਣਾ ਚਾਹੀਦਾ ਮੇਰਾ ਮੰਨਣਾ, ਕਿਉਂਕਿ ਜਿਹੜਾ ਪੰਜਾਬ ਹੈ, ਪੰਜਾਬ ਦਾ ਤਾਂ ਪੈਸਾ ਅੱਗੇ ਉਹ ਨੱਪੀ ਖਲੋਤੇ ਨੇ,
ਹੂੰ। ਹੂੰ।
ਪੰਜਾਬ ਦਾ ਪੈਸਾ ਨੱਪੀ ਖਲੋਤੇ ਆ ਕੇਂਦਰ ਵਾਲੇ, ਤੇ ਦੂਜੇ ਪਾਸੇ ਸੋਲਾਂ ਸੌ ਅਠੱਤੀ ਕਰੋੜ ਹੋਰ ਕੱਢੀ ਫਿਰਦੇ ਨੇ।
ਜੀ ਜੀ ਬਿਲਕੁਲ। ਹੂੰ।
ਇੱਥੇ ਸੀ ਸੀ ਐਲ ਦੇ ਇੰਟਰਸਟ ਰੇਟ ਦਾ ਵੀ ਰੌਲਾ ਪੈ ਰਿਹਾ ਕਿ ਪੰਜ ਸੌ ਕਰੋੜ ਦਾ ਵਿਆਜ ਦੇ ਵਿੱਚ ਹੀ ਲਾਸ ਹੋ ਰਿਹਾ ਪੰਜਾਬ ਦਾ। ਹਰੇਕ ਪਾਸੇ ਰਗੜੀ ਜਾਂਦੇ ਹੋ ਤੁਸੀਂ।
ਹੂੰ। ਜੀ।
ਹੁਣ ਸੋਲਾਂ ਸੌ ਅਠੱਤੀ ਉੱਥੇ ਸਰਕਾਰ ਤੇ ਉਦੋਂ ਸੀਗੀ ਕੈਪਟਨ ਦੀ, ਤੇ ਕੈਪਟਨ ਤੇ ਤੁਹਾਡੇ 'ਚ ਚਲਾ ਗਿਆ ਜਦੋਂ ਇਹ ਅੰਦੋਲਨ ਚੱਲਿਆ, ਕੈਪਟਨ ਸੀਗਾ ਨਾ ਮੁੱਖ ਮੰਤਰੀ, ਤੇ ਤੁਸੀਂ ਕੈਪਟਨ ਨੂੰ ਪੁੱਛੋ ਫਿਰ ਉਹਨੇ ਧਰਨੇ ਕਿਉਂ ਲੱਗਣ ਦਿੱਤੇ ਸੀਗੇ, ਉਹ ਤੇ ਤੁਹਾਡੇ ਭਾਜਪਾ 'ਚ ਹੈ, ਠੀਕ ਹੈ ਨਾ।
ਹੂੰ। ਜੀ। ਹੂੰ। ਬਿਲਕੁਲ। ਜੀ, ਸ਼ੁਰੂਆਤ ਤੇ ਉਦੋਂ ਹੋਈ ਸੀ ਸੱਚੀ।
ਇਹਨਾਂ ਦਾ ਕੀ ਕਸੂਰ ਹੈ ਇਸ ਮਾਮਲੇ 'ਚ?
ਜੀ।
ਆਪਾਂ ਇਹਨਾਂ ਦਾ ਕਹਿ ਦਈਏ ਮਾਨ ਹੋਰੀ ਤੇ ਆਏ ਨੇ ਬਾਈ 'ਚ, ਬਾਈ ਦੇ ਵੀ ਕਹਿ ਲਓ ਕਿ ਤੀਜੇ ਮਹੀਨੇ ਆਏ ਨੇ, ਠੀਕ ਹੈ ਨਾ ਜੀ।
ਹੂੰ। ਜੀ।
ਤਾਂ ਉਦੋਂ ਤੱਕ ਤੇ ਅੰਦੋਲਨ ਜਿਹੜਾ ਸੀਗਾ ਕਿਸਾਨੀ ਅੰਦੋਲਨ, ਉਸ ਤੋਂ ਬਾਅਦ ਵੀ ਚਲੋ ਰਹੇ ਹੋਣਗੇ, ਮੈਂ ਨਹੀਂ ਕਹਿੰਦਾ, ਪਰ ਮੇਨਲੀ ਤਾਂ ਉਸ ਵੇਲੇ ਹੀ ਸਾਰਾ ਕੁਝ ਹੋਇਆ ਨਾ।
ਜੀ।
ਤਾਂ ਇਹ ਬਹੁਤ ਅਜੀਬ ਜਿਹਾ ਮਾਮਲਾ ਹੈ ਸਭ ਕਿ ਤੁਹਾਡੀਆਂ ਪਾਲਿਸੀਆਂ ਕਰਕੇ ਉਹ ਸਭ ਕੁਝ ਹੋਇਆ, ਤੁਸੀਂ ਉਹਨਾਂ ਨੂੰ ਫਿਰ ਕਹਿ ਲਓ ਕਿ ਵਾਪਸ ਵੀ ਲਿਆ, ਨੁਕਸਾਨ ਹੋਇਆ।
ਹੂੰ। ਹੂੰ।
ਮੈਂ ਉਦੋਂ ਵੀ ਕਹਿੰਦਾ ਸੀਗਾ ਕਿ ਜਿਹੜਾ ਤੁਸੀਂ ਆ ਨਜ਼ਾਰਾ ਲੈਂਦੇ ਜੇ ਨਾ ਕਿ ਅਸੀਂ ਟੋਲ ਪਲਾਜ਼ਿਆਂ ਤੇ ਜੀ ਹਾਰਨ ਮਾਰ ਕੇ ਲੰਘਦੇ ਆ, ਕਿ ਭਾਈ ਪੈਣਾ ਸਾਡੇ ਤੇ ਹੀ ਆ, ਹੁਣ ਦੋਹਰੀ ਮਾਰ ਵੱਜਣੀ ਆ।
ਜੀ ਜੀ। ਪੈਣਾ ਸਾਡੇ। ਹੂੰ।
ਇੱਕ ਤੇ ਇਹ ਆ ਕਿ ਖੜੇ ਪੈਰ ਖੜੇ ਪੈਰ ਸੋਲਾਂ ਸੌ ਅਠੱਤੀ ਕਰੋੜ ਦਾ ਬਿੱਲ ਆ ਗਿਆ।
ਜੀ।
ਦੂਜੇ ਪਾਸੇ ਜੇ ਤੁਸੀਂ ਦੇਖੋਗੇ ਤਾਂ ਜਿਵੇਂ ਹੀ ਅੰਦੋਲਨ ਖਤਮ ਹੋਇਆ ਸੀ, ਨਾਲ ਦੀ ਨਾਲ ਟੋਲ ਦਰਾਂ ਚੱਕਤੀਆਂ ਸੀ ਇਹਨਾਂ ਨੇ, ਨਾਲੇ ਤਾਂ ਉਧਰੋਂ ਫਾਇਦਾ ਲੈ ਗਏ ਤੇ ਨਾਲੇ ਹੁਣ ਇਧਰੋਂ ਸੋਲਾਂ ਸੌ ਅਠੱਤੀ ਕਰੋੜ ਰੁਪਈਆ ਕੱਢੀ ਫਿਰਦੇ ਨੇ।
ਹੂੰ। ਉਧਰੋਂ ਫਾਇਦਾ ਲੈ ਕੇ ਨਾਲੇ। ਜੀ ਜੀ। ਹਾਂ, ਜਿਹੜੇ ਤੁਸੀਂ ਨਵੀਂ ਸਕੀਮ ਆਉਂਦੀ ਦੱਸ ਰਹੇ ਹੋ, ਇਹਦੇ 'ਚ ਵੀ ਐਂ ਲੱਗਦਾ ਕਿ ਪੈਸੇ ਤੇ ਫਿਰ ਵੱਧ ਜਾਣੇ ਆ, ਤੇ ਇੱਕ ਦਿਨ ਐਡਮਿਸ਼ਨ ਫੀਸ ਹੈ, ਐਡਮਿਸ਼ਨ ਕਰਾਓ ਫਿਰ ਮੰਥਲੀ ਫੀਸ ਭਰੋ।
ਹਾਂਜੀ ਹਾਂਜੀ ਬਿਲਕੁਲ, ਹਾਂ ਸਹੀ ਹੈ ਜੀ, ਸਹੀ ਹੈ ਜੀ।
ਜੀ ਜੀ। ਜਗਦੀਪ ਜੀ, ਬਹੁਤ ਬਹੁਤ ਸ਼ੁਕਰੀਆ। ਕਹਿੰਦੇ ਨੇ ਕਿ ਤੁਹਾਡਾ ਪ੍ਰੋਗਰਾਮ ਬਹੁਤ ਸੋਹਣਾ ਹੁੰਦਾ ਹੈ। ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਤੁਹਾਡੀ। ਸਰਵਣ ਸਿੰਘ ਕਹਿ ਰਹੇ ਨੇ ਕਿ ਜੀ ਪੀ ਐਸ ਸਿਸਟਮ ਲਾਇਆ ਜਾ ਰਿਹਾ ਹੈ,
ਉਹੀ ਉਹ ਦੱਸ ਰਿਹਾ ਨਾ ਤੁਹਾਨੂੰ ਮੈਂ ਕਿ ਤੁਹਾਡਾ ਜਿਹੜਾ ਵਹੀਕਲ ਹੈ ਉਹ ਜਿਵੇਂ ਹੀ ਹਾਈਵੇ ਤੇ ਚੜ੍ਹੇਗਾ, ਉਹ ਤੁਹਾਡਾ ਕਿਲੋਮੀਟਰ ਦੇ ਹਿਸਾਬ ਨਾਲ ਕੱਟਿਆ ਜਾਊ ਕਰੂਗਾ।
ਸੈਟਲਾਈਟ ਜਿਹਨੂੰ ਤੁਸੀਂ ਕਹਿ ਰਹੇ ਸੀ। ਜੀ। ਹੂੰ ਹੂੰ। ਜੀ।
ਤੁਸੀਂ ਰੀਚਾਰਜ, ਸਰ ਆਹੀ ਕੁਛ ਹੋਣਾ, ਮੈਂ ਤੁਹਾਨੂੰ ਕਲੀਅਰ ਦੱਸ ਦੇਣਾ। ਤੁਹਾਡੇ ਹਰੇਕ ਦੇ ਘਰ 'ਚ ਸਮਾਰਟ ਮੀਟਰ ਲੱਗਣਾ ਬਿਜਲੀ ਵਾਲਾ, ਪ੍ਰੀਪੇਡ ਸਿਸਟਮ ਹੋਣਾ, ਪੈਸੇ ਪਾਓਗੇ ਬਿਜਲੀ ਚੱਲਣੀ ਹੈ।
ਹੂੰ। ਜੀ।
ਇਹ ਅੱਜ ਨਹੀਂ ਕੱਲ ਹੋਣਾ ਹੀ ਹੋਣਾ ਵੀਰੇ।
ਹੋਣਾ ਹੀ ਹੋਣਾ।
ਚਾਲੀ ਪਰਸੈਂਟ ਸਮਾਰਟ ਮੀਟਰ ਲੱਗ ਚੁੱਕੇ ਆ ਪੰਜਾਬ ਦੇ ਵਿੱਚ।
ਹੂੰ।
ਕਿਸਾਨ ਯੂਨੀਅਨਾਂ ਕਹਿੰਦੀਆਂ ਸੀ ਅਸੀਂ ਲੱਗਣ ਨਹੀਂ ਦੇਣੇ, ਆ ਲੱਗੇ ਪਏ ਨੇ ਸਭ, ਠੀਕ ਹੈ ਜੀ।
ਜੀ। ਬਿਲਕੁਲ। ਹੂੰ।
ਇਹ ਹੋਣਾ ਅਖੀਰ ਇਸੇ ਤਰ੍ਹਾਂ ਹੀ ਆ। ਤਾਂ ਇਦਾਂ ਹੀ ਟੋਲ ਹੈ ਜਿਹੜਾ, ਉਹ ਇਸ ਤਰ੍ਹਾਂ ਹੀ ਹੋਏਗਾ ਕਿ ਤੁਸੀਂ ਆਪਦੇ ਫਾਸਟੈਗ 'ਚ ਪੈਸੇ ਪਾ ਕੇ ਰੱਖੋ ਤੇ ਜਿਵੇਂ ਹੀ ਤੁਸੀਂ ਕਿਸੇ ਹਾਈਵੇ ਤੇ ਚੜ੍ਹ ਗਏ, ਉਹ ਤੁਹਾਡਾ ਜੀਪੀਐਸ ਜੀਪੀਐਸ ਸਿਸਟਮ ਹੈ ਜਿਹੜਾ, ਉਹ ਤਾਂ ਚੱਲਦਾ ਹੀ ਹੋਊਗਾ, ਤੇ ਜਿੰਨੇ ਕਿਲੋਮੀਟਰ ਕੱਢੋਗੇ ਤੁਸੀਂ ਓਨੇ ਪੈਸੇ ਨਿਕਲ ਜਾਣਗੇ।
ਹੂੰ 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 ਐਕਟਿਵ ਹੋ ਜਾਣਾ। ਉਹਨਾਂ ਨੇ ਆਪੇ ਕੱਢ ਲੈਣੇ।
ਸਾਰਾ ਕੁਝ ਐਂ ਹੀ ਹੋਣਾ। ਇਹ ਜਿਹੜਾ ਗਡਕਰੀ ਹੈ ਨਾ, ਕੁਝ ਲੋਕ ਗਡਕਰੀ ਨੂੰ ਬਹੁਤ, ਮੈਂ ਵੀ ਚਲੋ ਠੀਕ ਹੈ ਕਹਿੰਦਾ ਵੀ ਕੁਝ ਮਾਮਲੇ 'ਚ ਗਡਕਰੀ ਠੀਕ ਹੈ, ਪਰ ਸਰ ਗਡਕਰੀ ਜਿਸ ਪਿਆਰ ਦੇ ਨਾਲ ਲੋਕਾਂ ਨੂੰ ਲੁੱਟ ਰਿਹਾ ਨਾ, ਉਹ ਤਾਂ ਬਾ ਕਮਾਲ ਹੈ, ਬਾ ਕਮਾਲ ਹੈ ਜੀ।
ਜੀ। ਹੂੰ ਜੀ ਜੀ ਬਿਲਕੁਲ ਕੁਲਵੰਤ ਸਿੰਘ ਜੀ, ਇਹ ਵੀ ਖੈਰ ਨਹੀਂ ਹੋਣਾ ਹੁਣ। ਜਿਵੇਂ ਇਹ ਕਹਿ ਰਹੇ ਨੇ ਕਿ ਜੇ ਤੁਸੀਂ ਪੰਜਾਬ ਵਿੱਚ ਟੋਲ ਤੋਂ ਬਚਣਾ, ਕਹਿੰਦੇ ਕਿਸਾਨ ਯੂਨੀਅਨ ਦਾ ਕਾਰਡ ਬਣਾ ਲਓ। ਔਰ ਇਹ ਵੀ ਤੁਹਾਨੂੰ ਦੱਸੇ ਸੀ ਪਿੱਛੇ ਜੇ ਅਸੀਂ ਵੀ ਕਾਰਡਾਂ ਵਾਲਾ ਕੰਮ ਵੀ ਹੁਣ ਇੰਨਾ ਨਹੀਂ ਚੱਲਦਾ।
ਹਾਂਜੀ ਹਾਂਜੀ, ਨਹੀਂ ਨਹੀਂ, ਉਹ ਬੰਦ ਹੋ ਗਿਆ ਜੀ ਸਾਰਾ ਕੁਝ, ਉਹ ਤਾਂ ਘੇਰ ਲੈਂਦੇ ਆ ਹੁਣ ਤੇ ਉਦਾਂ ਹੀ ਉਹਨਾਂ ਨੇ ਤਾਂ ਕਿਸਾਨਾਂ ਨੂੰ ਚੱਕ ਕੇ ਬੰਦ ਕਰ ਦਿੱਤਾ ਸੀਗਾ ਜੀ।
ਕਿਸਾਨ ਯੂਨੀਅਨ ਜੀ। ਆਹੋ, ਤੇ ਕਾਰਡਾਂ ਤੇ ਹੁਣ ਕੀ ਚੱਲਣ ਦੇਣਾ।
ਤੇ ਕਾਰਡ ਕੂਡ ਕਿੱਥੇ ਚੱਲਣੇ ਆ ਜੀ, ਥੋੜਾ ਬਹੁਤਾ ਚੱਲਦਾ, ਸਮਾਰਟ ਮੀਟਰ ਹੀ ਲੱਗਦਾ ਜਦੋਂ ਨਵਾਂ ਕਨੈਕਸ਼ਨ ਲੈਣਾ ਹੋਵੇ। ਸਰ ਸਾਰਿਆਂ ਦੇ ਲੱਗਣੇ ਜੇ, ਸਾਰਿਆਂ ਨੂੰ ਹੀ ਪ੍ਰੀਪੇਡ ਸਿਸਟਮ।
ਹੂੰ
ਤੁਸੀਂ ਦੇਖੋ, ਗੌਰ ਨਾਲ ਦੇਖਿਓ, ਗੌਰ ਨਾਲ ਦੇਖਿਓ, ਸਮਾਰਟ ਮੀਟਰ ਲੱਗਿਆ ਤੁਹਾਡੇ?
ਜੀ। ਨਹੀਂ ਸਰ, ਅਜੇ ਨਹੀਂ।
ਨਹੀਂ ਲੱਗਿਆ? ਕੋਈ ਲਵਾ ਦਿੰਨੇ, ਕੋਈ ਗੱਲ ਨਹੀਂ।
ਹੂੰ ਹਾਂ, ਜਿਵੇਂ ਤੁਸੀਂ ਦੱਸ ਰਹੇ ਹੋ ਲੱਗ ਜਾਣਾ।
ਅੱਛਾ, ਸਮਾਰਟ ਮੀਟਰ ਦੇ ਵਿੱਚ ਜਦੋਂ ਤੁਸੀਂ ਜਾਓਗੇ, ਸਕਰੀਨ ਤੇ ਨਾ ਰੁਪੀ ਉਹ ਇੱਕ ਸਾਈਨ ਆਉਂਦਾ ਹੈ ਸਕਰੀਨ ਤੇ।
ਹੂੰ ਜੀ।
ਤਾਂ ਆਉਣ ਵਾਲੇ ਸਮੇਂ 'ਚ, ਹਾਲਾਂਕਿ ਹਾਲੇ ਉਹਨਾਂ ਨੇ ਉਹ ਚੀਜ਼ ਜੋੜੀ ਨਹੀਂ ਹੈ, ਆਉਣ ਵਾਲੇ ਸਮੇਂ 'ਚ ਉਹ ਕਰ ਦੇਣਗੇ, ਤਾਂ ਉਹ ਤੁਹਾਡਾ ਬੈਲੈਂਸ ਹੈ ਉਹ ਰੁਪੀ ਜਿਹੜਾ ਆ ਆਉਂਦਾ ਨਾ ਹਿੰਦੀ ਦਾ ਰਹਿ, ਉਹ ਆਉਂਦਾ ਸਾਈਨ।
ਹੂੰ ਹੂੰ ਜੀ ਜੀ ਜੀ, ਵਿਚਾਲੋਂ ਕੱਟਿਆ ਜਾਏ ਕਰੇਗਾ ਜੀ।
ਹਾਂਜੀ ਹਾਂਜੀ, ਉਹ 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 ਆਇਆ ਕਰੇਗਾ।
ਹੂੰ
ਤਾਂ ਉਹ ਕਾਹਦੇ ਵਾਸਤੇ? ਯਾਨੀ ਪ੍ਰੋਗਰਾਮਿੰਗ ਹੋਈ ਵੀ ਹੈ।
ਜਿਵੇਂ ਪਹਿਲਾਂ ਵਾਲੇ ਮੋਬਾਈਲ ਫੋਨਾਂ 'ਚ ਬੈਲੈਂਸ ਸ਼ੋ ਹੁੰਦਾ ਸੀ ਜਿਵੇਂ।
ਬਿਲਕੁਲ ਬਿਲਕੁਲ ਜੀ, ਹਾਂਜੀ, ਉਹ ਬੈਲੈਂਸ ਸਕਰੀਨ ਤੇ ਆਉਂਦਾ ਕਿ ਤੁਹਾਡੇ ਇੰਨੇ ਪੈਸੇ ਰਹਿ ਗਏ ਆ।
ਹੂੰ ਹੂੰ
ਤੇ ਇਸ ਕਰਕੇ ਤਿਆਰੀ ਵੱਟੋ ਵੀਰੇ, ਇਹ ਸਭ ਕੁਝ ਹੋਣ ਜਾ ਰਿਹਾ।
ਜੀ
ਤੇ ਸੋਲਰ ਸਾਲਰ ਲਵਾ ਲਓ ਜੇ ਬਚਣਾ ਹੈ। ਮੈਂ ਤੁਹਾਨੂੰ ਪਹਿਲਾਂ ਕਹਿ ਦੇਣਾ, ਚਾਰ ਸਾਲ ਪਹਿਲਾਂ ਦੱਸ ਦੇਣਾ, ਮੁੜ ਕੇ ਛੇਤੀ ਕੀਤਾ ਪੈਨਲ ਨਹੀਂ ਲੱਭਣੇ।
ਜੀ ਸਰ। ਜੀ ਜੀ ਜੀ, ਇਹ ਕੁਛ ਟੀਕੇ ਆ ਨਾ ਚੁੱਪ ਚਪੀਤੇ ਲੱਗ ਜਾਂਦੇ ਆ, ਆਪਾਂ ਨੂੰ ਪਤਾ ਨਹੀਂ ਲੱਗਦਾ। ਆਪਾਂ ਤਾਂ ਜਦੋਂ ਬਲਕ 'ਚ ਲੱਗਦੇ ਆ ਉਦੋਂ ਰੌਲਾ ਪਾਉਂਦੇ ਆ, ਪਰ ਚੁੱਪ ਚਪੀਤੇ ਵੀ ਲੱਗ ਜਾਂਦੇ ਆ। ਖੈਰ ਮਿੰਟੂ।